ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਬਾਈ ਕੋਲ ਦੋ ਤੋਕੜ ਗਾਵਾਂ ਬਕਾਊ ਆ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਦਰਸ਼ਨ ਖਾਂ ਜੀ।
ਪਿੰਡ?
ਘੰਡਾ ਬੰਨਾ, ਬਠਿੰਡਾ ਜੀ।
ਜ਼ਿਲ੍ਹਾ? ਹਾਂਜੀ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਥੱਲੇ ਵੀ ਸੱਤ ਕੁ ਲੀਟਰ ਦੁੱਧ ਹੈਗਾ।
ਹਾਂਜੀ।
ਇੱਕ ਮਹੀਨਾ ਤੇ ਪੰਦਰਾਂ ਦਿਨ ਦੀ ਗੱਭਣ ਹੈ।
ਇੱਕ ਮਹੀਨਾ ਪੰਦਰਾਂ ਦਿਨਾਂ ਦੀ ਗੱਭਣ, ਚੈੱਕ ਚ ਨਹੀਂ ਆਉਂਦੀ ਹਲੇ।
ਹਾਂ, ਕੋਈ ਚੱਕਰ ਆ ਗਿਆ ਜੇ ਕੀ ਹੈ, ਮੰਨ ਲਓ ਜੇਕਰ ਆਪਦਾ ਸੀ ਠੰਡੀ ਆ ਫੁੱਲ ਲਓ।
ਹਾਂਜੀ, ਠੀਕ ਠੀਕ ਹੈ ਜੀ।
ਖਾਣ ਤੁਹਾਨੂੰ ਪੂਰਾ ਚੰਗਾ ਲੱਗਿਆ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ। ਰੇਟ ਭਰਾ ਜਾਇਜ਼ ਆ ਬਸ ਜਮਾ।
ਰੇ- ਰੇਟ ਵੀਰੇ ਜੋੜੇ ਦਾ ਹੀ ਕਰਦਾ ਇਕੱਠੀਆਂ ਦਾ।
ਇਹਦਾ ਕੱਲੀ ਕੱਲੀ ਦਾ ਵੀ ਕਰ ਦੋ, ਕੋਈ ਗੱਲ ਨਹੀਂ।
ਕੱਲੀ ਕੱਲੀ ਦਾ ਛੱਬੀ ਹਜ਼ਾਰ ਰੁਪਏ ਬਸ ਆਣਾ ਹੀ ਆ।
ਛੱਬੀ ਹਜ਼ਾਰ, ਹਾਂ ਨਾ।
ਹਾਂ ਬਸ।
ਠੀਕ ਹੈ ਜੀ, ਤੋਰ ਦੋ ਭਰਾ ਮਾੜਾ ਜਿਹਾ। ਲੋ ਭਰਾ ਕੱਦ ਬੈੱਡ ਸੁੱਖ ਨਾ ਕਰਮ ਵਾਲੇ ਦਾ ਸੋਹਣਾ ਥਣ ਵਧੀਆ ਤੇ ਛੱਬੀ ਹਜ਼ਾਰ ਰੁਪਏ ਰੇਟ ਬਾਈ ਨੇ ਮੰਗਿਆ ਤੇ ਚੱਕ ਚਾਲੇ ਆਉਂਦੀ ਨਹੀਂ।
ਹਾਂ, ਜਸ ਨੋ ਬਸ ਜੀ।
ਠੀਕ ਆ ਬਾਈ, ਮੋੜ ਲਿਓ। ਲੋ ਜੀ, ਤੋਰਾ ਤਾਰਾ ਕਰਮ ਵਾਲੇ ਦਾ ਤੁਹਾਡੇ ਸਾਹਮਣੇ ਆ।
ਧਾਰਾਂ ਧੁਰਾਂ ਬਹੁਤ ਵਧੀਆ ਤਾਂ।
ਠੀਕ ਹੈ ਜੀ, ਠੀਕ। ਦੁੱਧ ਕਿੰਨਾ ਦੱਸਿਆ ਸੀ?
ਦੁੱਧ ਸੱਤ ਲੀਟਰ।
ਸੱਤ ਲੀਟਰ। ਠੀਕ ਹੈ ਜੀ। ਲੋ ਭਰਾ ਢਿੱਲਾਂ ਢੁੱਲਾਂ ਕਰਮ ਵਾਲੇ ਦੇ ਬਹੁਤ ਪਈਆਂ, ਫੇਸ ਕੁਆਲਿਟੀ ਦੇਖਦੇ, ਕੱਦ ਬੈੱਡ ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ।
ਦੂਜੀ ਵੀਰੇ ਨੌ ਕਿਲੋ ਦੁੱਧ ਆ ਦੂਜੀ ਥੱਲੇ।
ਹਾਂਜੀ।
ਠੀਕ ਹੈ, ਸੀਲ ਠੰਡੀ ਫੁੱਲ ਆ ਗਈ।
ਹਾਂਜੀ,
ਇਹਦੇ ਵੀ ਇੱਕ ਮਹੀਨਾ ਪੰਦਰਾਂ ਦਿਨਾਂ ਦਾ। ਠੀਕ ਹੈ ਭਰਾ, ਦੋਨੇ ਇਕੱਠੀਆਂ ਭਰਾਏ ਵਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਨੌ ਕੁ ਲੀਟਰ ਦਾ।
ਹਾਂ, ਫੁੱਲ ਠੰਡੀ ਆ।
ਠੀਕ ਹੈ, ਬੰਦ ਲੇਵੇ ਵਾਲੀ ਹੈ।
ਤਾਂ ਹਾਂ, ਥਾਂ ਤੁਹਾਨੂੰ ਬਹੁਤ ਚੰਗਾ ਗਾ।
ਠੀਕ ਹੈ ਜੀ।
ਕੋਈ ਧਾਰ ਧੂਰ ਦਾ ਕੋਈ ਪੱਟਾ ਨਹੀਂ।
ਰੇਟ ਭਰਾ ਜਾਇਜ਼ ਆ।
ਰੇਟ ਦਾ ਵੀ ਸਾਢੇ ਅਠਾਈ ਹਜ਼ਾਰ ਰੁਪਏ ਰੇਟ ਆ।
ਇਹ ਤਾਂ ਸਾਢੇ ਅਠਾਈ ਹਜ਼ਾਰ।
ਹਾਂਜੀ।
ਲੋ ਭਰਾ ਚੰਗੀ ਕੱਦ ਬੈੱਡ ਵਾਲੀ ਹੈ। ਹੁਣ ਤੁਸੀਂ ਚੈੱਕ ਕਰ ਸਕਦੇ ਹੋ ਫੇਰ ਦੁਬਾਰੇ। ਲੋ ਜੀ ਫੇਸ, ਲੋ ਜੀ ਤੋਰ ਤਾਰਾ ਕਰਮਾਂ ਵਾਲੀ ਦਾ, ਚੰਗੀ ਪਲੀ ਪਲੋਸੀ ਆ। ਮੋੜ ਲਓ ਜੀ।
ਫੁੱਲ ਹੈ, ਗਰਮ ਨਹੀਂ ਆ ਕੋਈ, ਠੰਡੀ ਆ।
ਠੀਕ ਹੈ ਜੀ, ਠੀਕ ਹੈ ਜੀ,
ਜਿੱਥੇ ਮਰਜ਼ੀ ਖੜ ਕੇ।
ਠੀਕ ਹੈ। ਲੋ ਜੀ ਬਾਈ ਦੇ ਰੇਟ ਪਹਿਲਾਂ ਵੀ ਆਪਾਂ ਬਣਾਉਣ ਰਹੇ ਨੇ ਵੀਡੀਓ ਜਾਇਜ਼।
ਜਾਈ ਹੁੰਦਾ ਰੇਟ ਆਪਣਾ ਤਾਂ।
ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.